ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਿੱਲੀ ਗਏ ਸਨ, ਤਾਂ ਉਦੋਂ ਔਰੰਗਜ਼ੇਬ ਬਾਦਸ਼ਾਹ ਦੇ ਜਿੰਨੇ ਵੀ ਦਰਬਾਰ ਦੇ ਕਾਜ਼ੀ ਮੌਲਾਨੇ ਸਨ, ਉਹਨਾਂ ਨੇ ਸੋਚਿਆ ਵੀ ਗੁਰੂ ਜੀ ਨੂੰ ਅਸੀਂ ਇੱਕ ਭੂਤਾਂ ਵਾਲੀ ਹਵੇਲੀ ਦੇ ਵਿੱਚ ਠਹਿਰਾਈਏ। ਤਾਂ ਉਹਨਾਂ ਦੁਸ਼ਟ ਪਾਪੀ ਬੰਦਿਆਂ ਨੇ ਗੁਰੂ ਪਾਤਸ਼ਾਹ ਜੀ ਨੂੰ ਭੂਤਾਂ ਵਾਲੀ ਹਵੇਲੀ ਦੇ ਵਿੱਚ ਆਸਣ ਕਰਵਾ ਦਿੱਤਾ। ਉਹ ਸੋਚਦੇ ਸੀ ਕਿਤੇ ਗੁਰੂ ਮਹਾਰਾਜ ਉਸ ਹਵੇਲੀ ਦੇ ਵਿੱਚ ਮਰ ਜਾਣਗੇ, ਜੇ ਮਰ ਗਏ ਤਾਂ ਵੀ ਸਾਡਾ ਰਸਤਾ ਸਾਫ਼ ਹੈ, ਤੇ ਜੇ ਨਹੀਂ ਮਰੇ ਤਾਂ ਡਰ ਹੀ ਜਾਣਗੇ, ਤੇ ਜੇ ਡਰ ਗਏ ਤਾਂ ਸਾਡੀ ਈਨ ਕਬੂਲ ਕਰ ਲੈਣਗੇ। ਸੋ ਆਓ ਸਰਵਨ ਕਰੀਏ ਹਵੇਲੀ ਦੇ ਵਿੱਚ ਉਸ ਰਾਤ ਨੂੰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਥੇ ਆਸਨ ਕਰਨਗੇ ਤਾਂ ਉੱਥੇ ਹਵੇਲੀ ਦੇ ਵਿੱਚ ਕੀ ਵਾਪਰਿਆ। ਸੋ ਹਵੇਲੀ ਦੇ ਬਾਹਰ ਬਹੁਤ ਸਖਤ ਪਹਿਰਾ ਹੈ, ਚਾਰੇ ਪਾਸੇ ਸਿਪਾਹੀ ਖੜੇ ਹੋਏ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਭੂਤਾਂ ਵਾਲੀ ਹਵੇਲੀ ਦੇ ਵਿੱਚ ਅੰਦਰ ਨਿਵਾਸ ਕਰ ਰਹੇ ਨੇ। ਜਦੋਂ ਹਨੇਰਾ ਪੈ ਗਿਆ, ਸੂਰਜ ਛਿਪ ਗਿਆ, ਤਾਂ ਰਾਤ ਨੂੰ ਇੱਕ ਬਹੁਤ ਭਿਆਨਕ ਦੇਹ ਵਾਲਾ ਇੱਕ ਭੂਤ ਗੁਰੂ ਜੀ ਦੇ ਸਾਹਮਣੇ ਪ੍ਰਗਟ ਹੋ ਗਿਆ। ਸਾਧ ਸੰਗਤ ਜੀ, ਆ ਜਿਹੜਾ ਪ੍ਰੇਤ ਹੈ, ਜਿਸ ਕਰਕੇ ਇਹ ਹਵੇਲੀ ਬਦਨਾਮ ਸੀ, ਇਸ ਹਵੇਲੀ ਦੇ ਵਿੱਚ ਕੋਈ ਵੀ ਚਲਾ ਜਾਂਦਾ ਤਾਂ ਇਹ ਪ੍ਰੇਤ ਉਹਨੂੰ ਮਾਰ ਦਿੰਦਾ ਸੀ, ਜਿਉਂਦਾ ਬਾਹਰ ਨਹੀਂ ਜਾਣ ਦਿੰਦਾ ਸੀ। ਪਰ ਇਹ ਪ੍ਰੇਤ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਆਇਆ ਤਾਂ ਇਹਨੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ। ਉਹ ਪ੍ਰੇਤ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਦੀਨ ਹੋ ਕੇ ਬੇਨਤੀ ਕਰਦਾ ਹੈ, ਹੇ ਸਤਿਗੁਰੂ ਨੌਵੇਂ ਪਾਤਸ਼ਾਹ ਜੀ, ਆਪ ਜੀ ਨੇ ਬਹੁਤ ਮਹਾਨ ਕਿਰਪਾ ਕੀਤੀ ਹੈ ਜਿਹੜੇ ਆਪ ਜੀ ਨੇ ਇੱਥੇ ਡੇਰੇ ਲਾਏ ਨੇ, ਇਸ ਹਵੇਲੀ ਦੇ ਵਿੱਚ ਆਪ ਜੀ ਨੇ ਚਰਨ ਪਾਏ ਹਨ। ਮੈਂ ਮਹਾਰਾਜ ਆਪਣੇ ਜਨਮ ਨੂੰ ਸਫਲਾ ਸਮਝਦਾ, ਧੰਨ ਹੈ ਮੇਰੀ ਆਤਮਾ ਜਿਸ ਨੇ ਆਪ ਜੀ ਦੇ ਦਰਸ਼ਨ ਕਰ ਲਏ। ਮੈਂ ਬਹੁਤ ਪਾਪੀ ਆਤਮਾ, ਪਿਛਲੇ ਸਮਿਆਂ ਦੇ ਵਿੱਚ ਬਹੁਤ ਬੁਰੇ ਕੰਮ ਕੀਤੇ ਨੇ, ਉਹ ਪਾਪਾਂ ਦੀ ਸਜ਼ਾ ਮੈਂ ਇਹ ਭੈੜੀ ਜੂਨੀ ਦੇ ਵਿੱਚ ਪੈ ਕੇ ਭੋਗ ਰਿਹਾ, ਪਰ ਅੱਜ ਮੇਰੇ ਭਾਗ ਜਾਗ ਗਏ, ਤੁਸੀਂ ਮੈਨੂੰ ਅੱਜ ਦਰਸ਼ਨ ਦਿੱਤੇ ਹਨ। ਮਹਾਰਾਜ ਤੁਸੀਂ ਆਪ ਹੀ ਦੱਸ ਦਵੋ ਕੀ ਸੇਵਾ ਕਰਾਂ ਆਪ ਜੀ ਦੀ, ਜੋ ਹੁਕਮ ਲਾਵੋਗੇ ਉਹੀ ਸੇਵਾ ਆਪ ਜੀ ਦੀ ਕਰੂੰਗਾ। ਮਹਾਰਾਜ ਇਹ ਸਾਰੀ ਸ੍ਰਿਸ਼ਟੀ ਆਪ ਜੀ ਦੇ ਹੁਕਮ ਵਿੱਚ ਹੈ, ਆਪ ਜੀ ਦੇ ਦੱਸੇ ਹੋਏ ਹੁਕਮਾਂ ਅਨੁਸਾਰ ਚੱਲਦੀ ਹੈ ਤੇ ਮਹਾਰਾਜ ਉਹਨਾਂ ਵਿੱਚੋਂ ਮੈਂ ਵੀ ਆਪ ਜੀ ਦਾ ਇੱਕ ਨਿੱਕਾ ਜਿਹਾ ਸੇਵਕ ਹਾਂ। ਮਹਾਰਾਜ ਮੇਰੀ ਪਾਣੀ ਨੂੰ ਛੂਹਣ ਦੀ ਸ਼ਕਤੀ ਨਹੀਂ, ਕਿਉਂਕਿ ਸਾਧ ਸੰਗਤ ਜੀ, ਜਿਹੜੇ ਭੂਤ ਪ੍ਰੇਤ ਹੁੰਦੇ ਨੇ ਉਹ ਪਾਣੀ ਤੋਂ ਬਹੁਤ ਦੂਰ ਰਹਿੰਦੇ ਨੇ, ਕਿਉਂਕਿ ਜਿਹੜਾ ਜਲ ਹੈ ਉਹ ਪਰਮਾਤਮਾ ਦੀ ਯਾਦ ਦਿਵਾਉਂਦਾ। ਜਿਹੜਾ ਜਲ ਹੈ ਉਹਨੇ ਇਸ ਬੰਦੇ ਦੀ ਜਾਮਨੀ ਭਰੀ ਸੀ। ਉਹ ਕਿਵੇਂ? ਜਦੋਂ ਜੀਵ ਮਾਤਾ ਦੇ ਗਰਭ ਵਿੱਚ ਸੀ, ਪੁੱਠਾ ਲਟਕ ਰਿਹਾ ਸੀ ਤੇ ਬਹੁਤ ਦੁੱਖਾਂ ਵਿੱਚ ਸੀ, ਉਦੋਂ ਪਰਮੇਸ਼ਰ ਕੋਲ ਉਹ ਜੀਵ ਬੇਨਤੀ ਕਰਦਾ, ਤਾਂ ਪਰਮੇਸ਼ਰ ਨੇ ਉਦੋਂ ਬਚਨ ਕੀਤਾ ਵੀ ਤੈਨੂੰ ਮਾਤਾ ਦੇ ਗਰਭ ਵਿੱਚੋਂ ਕੱਢ ਤਾਂ ਦਿੰਨੇ ਆ, ਪਰ ਤੂੰ ਬਾਹਰ ਨਿਕਲ ਕੇ ਨਾਮ ਜਪੇਗਾ, ਇਹਦੀ ਜਾਮਨੀ ਕੌਣ ਭਰੇਗਾ? ਜੇ ਕੋਈ ਤੇਰੀ ਜਾਮਨੀ ਭਰ ਦੇਵੇਗਾ ਤਾਂ ਤੈਨੂੰ ਸੰਸਾਰ ਵਿੱਚ ਅਸੀਂ ਬਾਹਰ ਭੇਜ ਦਿੰਨੇ ਆ। ਤਾਂ ਉਦੋਂ ਸਾਧ ਸੰਗਤ ਜੀ ਜੀਵ ਨੇ ਕਿਹਾ ਸੀ ਵੀ ਮੇਰੀ ਜਾਮਨੀ ਜਲ ਦੇਵਤਾ ਭਾਵ ਵਰੁਣ ਦੇਵਤਾ ਭਰੇਗਾ। ਉਦੋਂ ਜਲ ਨੇ ਇਸ ਜੀਵ ਦੀ ਜਾਮਨੀ ਭਰੀ ਸੀ ਕਿ ਪਰਮੇਸ਼ਰ ਜੀ, ਮੈਂ ਆਪ ਜੀ ਦਾ ਨਾਮ ਇਸ ਜੀਵ ਦੇ ਕੋਲੋਂ ਜਪਾਵਾਂਗਾ। ਸਾਧ ਸੰਗਤ ਜੀ, ਜਦੋਂ ਅਸੀਂ ਸਵੇਰੇ ਸਵੇਰੇ ਠੰਡੇ ਪਾਣੀ ਨਾਲ ਇਸ਼ਨਾਨ ਕਰਦੇ ਹਾਂ, ਜਦੋਂ ਹੀ ਸਾਡੇ ਸਰੀਰ ਤੇ ਠੰਡਾ ਪਾਣੀ ਪੈਂਦਾ ਹੈ, ਉਦੋਂ ਹੀ ਆਪੇ ਸਾਡੇ ਮੂੰਹ ਦੇ ਵਿੱਚੋਂ ਨਿਕਲਦਾ ਹੈ ਧੰਨ ਵਾਹਿਗੁਰੂ, ਵਾਹਿਗੁਰੂ। ਰੱਬ ਦਾ ਕੋਈ ਨਾ ਕੋਈ ਨਾਮ ਮੂੰਹ ਦੇ ਵਿੱਚੋਂ ਜ਼ਰੂਰ ਨਿਕਲਦਾ ਹੈ। ਸੋ ਜਲ ਦੇ ਵਿੱਚ ਪਰਮਾਤਮਾ ਦੀ ਸ਼ਕਤੀ ਹੈ, ਜਲ ਦੇ ਵਿੱਚ ਦੇਵਤਿਆਂ ਦਾ ਪ੍ਰਕਾਸ਼ ਹੈ ਤੇ ਸਾਰੇ ਦੇਵਤਿਆਂ ਦੇ ਵਿੱਚੋਂ ਸਭ ਤੋਂ ਵੱਡਾ ਦੇਵਤਾ ਜਲ ਦੇਵਤਾ ਹੀ ਹੈ। ਕਿਉਂਕਿ ਸਾਧ ਸੰਗਤ ਜੀ, ਜੇ ਜਲ ਨਾ ਨਾ ਹੋਵੇ ਤਾਂ ਇਸ ਸੰਸਾਰ ਦੇ ਵਿੱਚ ਕੋਈ ਪੈਦਾ ਹੋ ਹੀ ਨਾ ਸਕੇ। ਸਾਰੇ ਸੰਸਾਰ ਦੀ ਉਤਪਤੀ ਪਾਣੀ ਤੋਂ ਹੀ ਹੈ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਸੋ ਪਾਣੀ ਦੇ ਵਿੱਚ ਦੈਵੀ ਪ੍ਰਕਾਸ਼ ਹੈ, ਰਾਖਸ਼ਾਂ ਵਾਲਾ ਪ੍ਰਕਾਸ਼ ਨਹੀਂ ਹੈ ਉਹਦੇ ਵਿੱਚ। ਜਿੰਨੇ ਵੀ ਭੂਤ ਪ੍ਰੇਤ ਜਿੰਨ ਬੇਤਾਲ, ਜਿੰਨੀਆਂ ਵੀ ਬੁਰੀਆਂ ਰੂਹਾਂ ਨੇ, ਇਹ ਸਾਰੀਆਂ ਰੂਹਾਂ ਪਾਣੀ ਤੋਂ ਡਰਦੀਆਂ ਨੇ। ਸੋ ਉਹ ਜਿਹੜੀ ਇੱਕ ਰੂਹ ਗੁਰੂ ਸਾਹਿਬ ਜੀ ਦੇ ਸਾਹਮਣੇ ਆਈ, ਉਹ ਮਹਾਰਾਜ ਨੂੰ ਕਹਿੰਦੀ, ਮਹਾਰਾਜ ਮੇਰੇ ਵਿੱਚ ਜਲ ਨੂੰ ਛੂਹਣ ਦੀ ਤਾਕਤ ਨਹੀਂ ਹੈ, ਮੈਂ ਇਸ ਲਈ ਤੁਹਾਨੂੰ ਜਲ ਲਿਆ ਕੇ ਨਹੀਂ ਛਕਾ ਸਕਦਾ, ਪਰ ਜਿਹੜਾ ਸੁੱਕਾ ਭੋਜਨ ਹੈ ਉਹ ਮੈਂ ਤੁਹਾਡੇ ਵਾਸਤੇ ਲਿਆ ਸਕਦਾ। ਪਰ ਮੈਨੂੰ ਇੱਕ ਗੱਲ ਦਾ ਹੋਰ ਡਰ ਹੈ ਕਿ ਤੁਸੀਂ ਮੇਰੇ ਹੱਥੋਂ ਭੋਜਨ ਛਕੋਗੇ ਕਿ ਨਹੀਂ। ਸਾਧ ਸੰਗਤ ਜੀ, ਜਿਹੜੇ ਮਹਾਂਪੁਰਖ ਬ੍ਰਹਮ ਗਿਆਨੀ ਭਗਤ ਜਨ ਨੇ, ਉਹ ਹਮੇਸ਼ਾ ਆਪਣਾ ਭੋਜਨ ਬਹੁਤ ਧਿਆਨ ਨਾਲ ਛਕਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜੈਸਾ ਅੰਨ ਵੈਸਾ ਮਨ। ਉਹਨਾਂ ਨੂੰ ਪਤਾ ਹੈ ਵੀ ਅਸੀਂ ਜਿਹੋ ਜਿਹਾ ਭੋਜਨ ਛਕਾਂਗੇ ਸਾਡੀ ਬਿਰਤੀ ਉਹੋ ਜਿਹੀ ਹੋ ਜਾਏਗੀ। ਇਸ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਓ, ਮੈਨੂੰ ਡਰ ਹੈ ਵੀ ਤੁਸੀਂ ਮੇਰੇ ਹੱਥ ਦਾ ਭੋਜਨ ਛਕੋਗੇ ਕਿ ਨਹੀਂ ਛਕੋਗੇ। ਮਹਾਰਾਜ, ਜੇ ਕੋਈ ਹੋਰ ਸੇਵਾ ਹੈ ਤਾਂ ਮੈਨੂੰ ਉਹ ਵੀ ਦੱਸੋ, ਮੈਂ ਉਹ ਵੀ ਕਰਨ ਵਾਸਤੇ ਤਿਆਰ ਹਾਂ।
ਮਹਾਰਾਜ, ਇਹ ਦਿੱਲੀ ਸ਼ਹਿਰ ਦੇ ਵਿੱਚ ਆਪ ਜੀ ਦੇ ਜਿੰਨੇ ਵੀ ਦੋਖੀ ਨੇ, ਬਸ ਆਪ ਜੀ ਇੱਕ ਇਸ਼ਾਰਾ ਕਰੋ, ਮੈਂ ਉਹਨੂੰ ਹੀ ਪਾਰ ਬੁਲਾ ਦੇਵਾਂਗਾ। ਮਹਾਰਾਜ, ਜੇ ਬਚਨ ਕਰਦੇ ਹੋ ਤਾਂ ਔਰੰਗਜ਼ੇਬ ਨੂੰ ਮਾਰ ਦਿਆਂ, ਸਵੇਰ ਨੂੰ ਸਾਰਿਆਂ ਨੂੰ ਉਹਦੀ ਲਾਸ਼ ਹੀ ਮਿਲਣੀ ਹੈ। ਹੋਰ ਹੁਕਮ ਕਰੋ, ਮੈਂ ਕਿਸ ਨੂੰ ਮਾਰ ਦਿਆਂ? ਜਿਹੜੇ ਤੁਹਾਡੇ ਦੁਸ਼ਮਣ ਦੋਖੀ ਹਨ, ਉਹਨਾਂ ਨੂੰ ਮੈਂ ਇੱਕ ਮਿੰਟ ਦੇ ਵਿੱਚ ਨਿਬੇੜ ਸਕਦਾ। ਮਹਾਰਾਜ, ਜੇ ਤੁਸੀਂ ਹੁਕਮ ਦਿਓ ਤਾਂ ਮੈਂ ਔਰੰਗਜ਼ੇਬ ਨੂੰ ਦਿੱਲੀ ਤੋਂ ਬਾਹਰ ਸੁੱਟ ਦੇਣਾ ਜਾਂ ਇਹਨਾਂ ਤੁਰਕਾਂ ਦਾ ਹੀ ਨਾਮੋ ਨਿਸ਼ਾਨ ਮਿਟਾ ਦਿਆਂ, ਜਿਹੜੇ ਤੁਹਾਡੇ ਵਰਗੇ ਮਹਾਂਪੁਰਸ਼ਾਂ ਨਾਲ, ਪਰਮੇਸ਼ਰ ਨਾਲ ਮਾੜਾ ਸਲੂਕ ਕਰ ਰਹੇ ਨੇ। ਮੈਂ ਉਹੋ ਜਿਹੀ ਥਾਂ ਤੇ ਪਹੁੰਚਾ ਦੇਣਾ ਇਹਨਾਂ ਨੂੰ ਜਿੱਥੇ ਇਹਨਾਂ ਨੂੰ ਕੋਈ ਪਛਾਣੇ ਹੀ ਨਾ। ਮਹਾਰਾਜ, ਆਹ ਜਿਹੜੇ ਬਾਦਸ਼ਾਹ ਬਣੇ ਫਿਰਦੇ ਨੇ, ਕਾਜ਼ੀ ਮੁਲਾਨੇ ਬਣੇ ਫਿਰਦੇ ਨੇ, ਮੈਂ ਇਹਨਾਂ ਨੂੰ ਇਹੋ ਜਿਹੀ ਥਾਂ ਪਹੁੰਚਾ ਦਿਆਂਗਾ, ਇਹ ਲੱਭੇ ਵੀ ਨਹੀਂ ਲੱਭਣੇ। ਮਹਾਰਾਜ, ਇਹਨਾਂ ਕੱਲਿਆਂ ਨੂੰ ਨਹੀਂ ਮਾਰਨਾ, ਮੈਂ ਤਾਂ ਇਹਨਾਂ ਦੇ ਬੱਚਿਆਂ ਨੂੰ ਵੀ ਮਾਰ ਦੇਣਾ, ਇਹਨਾਂ ਦਾ ਬੀਜ ਨਾਸ ਕਰ ਦੇਣਾ, ਇਹਨਾਂ ਦਾ ਘਰ-ਬਾਰ ਬਰਬਾਦ ਕਰ ਦੇਣਾ, ਜੜ੍ਹਾਂ ਹੀ ਪੁੱਟ ਦੇਣਾ ਇਹਨਾਂ ਦੀਆਂ। ਹੇ ਗੁਰੂ ਪਾਤਸ਼ਾਹ ਜੀ, ਮੈਨੂੰ ਬਸ ਹੁਕਮ ਕਰੋ, ਤੁਹਾਡੀ ਸਿਰਫ ਆਗਿਆ ਦੀ ਦੇਰ ਹੈ। ਮਹਾਰਾਜ, ਮੈਂ ਆਪ ਜੀ ਦੇ ਹੁਕਮ ਦੇ ਵਿੱਚ ਜਿਹੜਾ ਕੰਮ ਨਹੀਂ ਮੈਂ ਕਰ ਸਕਦਾ, ਉਹ ਵੀ ਕੰਮ ਮੈਂ ਕਰਨ ਨੂੰ ਤਿਆਰ ਆ। ਹੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੋ ਕੰਮ ਕਹੋਗੇ ਮੈਂ ਉਹ ਕੰਮ ਕਰਨ ਵਾਸਤੇ ਤਿਆਰ ਹਾਂ। ਉਹ ਪ੍ਰੇਤ ਦੀ ਸਾਰੀ ਗੱਲ ਸੁਣ ਕੇ ਨੌਵੇਂ ਪਾਤਸ਼ਾਹ ਕਹਿਣ ਲੱਗੇ, ਸਾਡਾ ਇੱਥੇ ਕੋਈ ਦੁਸ਼ਮਣ ਨਹੀਂ, ਸੰਤਾਂ ਦਾ ਕੋਈ ਦੁਸ਼ਮਣ ਨਹੀਂ ਹੁੰਦਾ। ਸੰਤਾਂ ਨੂੰ ਤਾਂ ਸਾਰੇ ਸਰੀਰਾਂ ਦੇ ਵਿੱਚ ਉਹ ਅਕਾਲ ਪੁਰਖ ਪਰਮੇਸ਼ਰ ਦਿਸਦਾ। ਸੰਤਾਂ ਨੂੰ ਦੇਵਤਿਆਂ ਦੇ ਵਿੱਚ ਵੀ ਪਰਮਾਤਮਾ ਦਿਸਦਾ ਤੇ ਦੈਂਤਾਂ ਦੇ ਵਿੱਚ ਵੀ ਪਰਮਾਤਮਾ ਦਿਸਦਾ। ਮਹਾਰਾਜ ਕਹਿੰਦੇ, ਜੇ ਸਾਰਿਆਂ ਦੇ ਵਿੱਚ ਪਰਮਾਤਮਾ ਦਿਸਦਾ ਹੈ ਤਾਂ ਦੁਸ਼ਮਣ ਕਿਹਨੂੰ ਸਮਝੀਏ? ਸੋ ਕਿਸੇ ਨੂੰ ਮਾਰਨਾ ਇਹ ਸਾਡਾ ਇਰਾਦਾ ਹੀ ਨਹੀਂ ਹੈ। ਅਸਲ ਵਿੱਚ ਇਸ ਜਨਮ ਦੇ ਵਿੱਚ ਜਿੰਨੇ ਵੀ ਪੁੱਠੇ ਸਿੱਧੇ ਕੰਮ ਕੀਤੇ ਹੁੰਦੇ ਨੇ ਪਿਛਲੇ ਜਨਮਾਂ 'ਚ, ਉਹ ਪੁੱਠੇ ਸਿੱਧੇ ਕਰਮਾਂ ਦਾ ਫਲ ਇਸ ਜਨਮ ਦੇ ਵਿੱਚ ਭੋਗਦੇ ਨੇ ਤੇ ਅਗਲੇ ਜਨਮ ਵਾਸਤੇ ਅੱਜ ਪੁੱਠੇ ਸਿੱਧੇ ਕੰਮ ਕਰਕੇ ਉਹਨਾਂ ਦਾ ਫਲ ਤਿਆਰ ਕਰ ਰਹੇ ਨੇ। ਸੋ ਜਿਹੜਾ ਚੰਗੇ ਕੰਮ ਕਰਦਾ ਹੈ ਉਹਨੂੰ ਸੁੱਖ ਮਿਲ ਜਾਂਦਾ ਹੈ, ਜਿਹੜਾ ਮਾੜੇ ਕੰਮ ਕਰਦਾ ਹੈ ਉਹਨੂੰ ਦੁੱਖ ਵਜੋਂ ਮਿਲਦਾ ਹੈ। ਇਸ ਤਰ੍ਹਾਂ ਇਹ ਜਿਹੜਾ ਸਰਕਲ ਹੈ ਇਹ ਚੱਲਦਾ ਰਹਿੰਦਾ ਹੈ। ਇਹ ਖੇਡ ਅਨੰਤ ਕਾਲ ਤੋਂ ਚੱਲਦੀ ਆ ਰਹੀ ਹੈ। ਇਹਦਾ ਜਿਹੜਾ ਪਿਛਲਾ ਸਿਰਾ ਹੈ ਉਹ ਵੀ ਕਿਸੇ ਦੇ ਹੱਥ ਨਹੀਂ ਆਉਂਦਾ ਤੇ ਅਗਲਾ ਸਿਰਾ ਵੀ ਕਿਸੇ ਦੇ ਹੱਥ ਨਹੀਂ ਆਉਂਦਾ। ਹੇ ਭਾਈ, ਸਾਰੇ ਆਪੋ ਆਪਣੇ ਕਰਮਾਂ ਦਾ ਫਲ ਭੋਗਦੇ ਨੇ। ਉਹ ਪਰਮੇਸ਼ਰ ਸਾਰਿਆਂ ਨੂੰ ਕਰਮਾਂ ਦਾ ਫਲ ਦਿੰਦਾ ਹੈ। ਜੋ ਪਾਪ ਕਰਦਾ ਹੈ ਉਹਨੂੰ ਦੁੱਖ ਦੇ ਦਿੰਦਾ ਹੈ, ਜੋ ਚੰਗੇ ਕੰਮ ਕਰਦਾ ਹੈ ਉਹਨੂੰ ਸੁੱਖ ਦੇ ਦਿੰਦਾ ਹੈ। ਸਿੱਧਾ ਜਿਹਾ ਹਿਸਾਬ ਹੈ।
ਇਸ ਧਰਤੀ ਤੇ ਭਾਵੇਂ ਕੋਈ ਵਿਦਵਾਨ ਹੋਵੇ, ਮਹਾਗਿਆਨੀ ਹੋਵੇ ਤੇ ਭਾਵੇਂ ਕੋਈ ਅਨਪੜ੍ਹ ਗਵਾਰ ਹੋਵੇ, ਭਾਵੇਂ ਇਸ ਧਰਤੀ ਤੇ ਕੋਈ ਰਾਜਾ ਮਹਾਰਾਜਾ ਹੋਵੇ, ਭਾਵੇਂ ਕੋਈ ਗਰੀਬ ਭਿਖਾਰੀ ਹੋਵੇ, ਸਾਰਿਆਂ ਦੇ ਸਿਰ ਤੇ ਮੌਤ ਦਾ, ਕਾਲ ਦਾ ਜਿਹੜਾ ਡੰਕਾ ਹੈ, ਉਹ ਵੱਜਣਾ ਹੀ ਵੱਜਣਾ। ਇਹਨਾਂ ਸਾਰਿਆਂ ਦੇ ਸਰੀਰਾਂ ਦੇ ਉੱਪਰ ਕਾਲ ਮੰਡਰਾ ਰਿਹਾ ਹੈ। ਉਹ ਵੇਖਦਾ ਰਹਿੰਦਾ ਟਾਈਮ। ਜਦੋਂ ਬੰਦੇ ਦੇ ਸਵਾਸ ਪੂਰੇ ਹੋ ਜਾਂਦੇ ਨੇ, ਉਹ ਉਸੇ ਵੇਲੇ ਝਟਕ ਦਿੰਦਾ ਹੈ, ਭਾਵੇਂ ਕੋਈ ਰਾਜਾ ਹੋਵੇ ਤੇ ਭਾਵੇਂ ਕੋਈ ਭਿਖਾਰੀ ਹੋਵੇ। ਇਹ ਸੰਸਾਰ ਦੇ ਵਿੱਚ ਜਿਉਂਦਾ ਸਦਾ ਲਈ ਕੋਈ ਨਹੀਂ ਰਹਿੰਦਾ, ਇੱਕ ਨਾ ਇੱਕ ਦਿਨ ਆ ਕੇ ਸਭ ਨੇ ਮਰਨਾ। ਇਸ ਸੰਸਾਰ ਦੇ ਵਿੱਚ ਜਿਹੜਾ ਵੀ ਦਿਖਦਾ, ਜੋ ਵੀ ਦਿਖਦਾ, ਉਹ ਸਭ ਨੇ ਇੱਕ ਦਿਨ ਚਲੇ ਜਾਣਾ। ਸਦਾ ਲਈ ਇੱਥੇ ਕੋਈ ਵੀ ਨਹੀਂ ਹੈ। ਮਹਾਰਾਜ ਕਹਿੰਦੇ, ਬੰਦਾ ਜਦੋਂ ਇਸ ਜਨਮ ਦੇ ਵਿੱਚ ਜਿਹੜੇ ਵੀ ਚੰਗੇ ਮਾੜੇ ਕਰਮ ਕਰਦਾ ਹੈ, ਮਰਨ ਵੇਲੇ ਉਹ ਕਰਮ ਬੰਦੇ ਦੇ ਨਾਲ ਜਾਂਦੇ ਨੇ। ਬੰਦੇ ਦੇ ਨਾਲ ਹੋਰ ਕੁਝ ਵੀ ਨਹੀਂ ਜਾਂਦਾ, ਨਾ ਪ੍ਰਾਪਰਟੀ, ਨਾ ਪੈਸਾ, ਨਾ ਕੱਪੜੇ, ਨਾ ਆਪਣੇ ਰਿਸ਼ਤੇਦਾਰ, ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ। ਜੇ ਨਾਲ ਜਾਂਦੇ ਨੇ ਤਾਂ ਬੰਦੇ ਦੇ ਕਰਮ ਜਾਂਦੇ ਨੇ। ਜਿਸ ਸਰੀਰ ਦੇ ਵਿੱਚ ਉਹ ਸਾਰੀ ਜ਼ਿੰਦਗੀ ਰਿਹਾ, ਉਹ ਸਰੀਰ ਵੀ ਨਹੀਂ ਨਾਲ ਜਾਂਦਾ। ਹੋਰ ਤਾਂ ਗੱਲ ਕੀ ਕਰਨੀ, ਬੰਦੇ ਦੇ ਹੱਥ ਪੈਰ, ਉਹ ਸਰੀਰ ਵੀ ਨਾਲ ਨਹੀਂ ਜਾਂਦਾ। ਜਿਸ ਸਰੀਰ ਦਾ ਬੰਦਾ ਸਾਰੀ ਜ਼ਿੰਦਗੀ ਅਭਿਮਾਨ ਕਰਦਾ ਰਹਿੰਦਾ, ਉਹ ਅੰਤਲੇ ਸਮੇਂ ਦੇ ਵਿੱਚ ਸੜ ਜਾਂਦਾ ਹੈ। ਜਿਹੜੇ ਉਸ ਸਰੀਰ ਨੂੰ ਵੇਖ ਵੇਖ ਕੇ ਪਿਆਰ ਕਰਦੇ ਨੇ, ਉਹ ਅੰਤਲੇ ਸਮੇਂ ਵਿੱਚ ਉਹੀ ਸਾੜਦੇ ਨੇ। ਸੋ ਅੰਤਲੇ ਸਮੇਂ ਦੇ ਵਿੱਚ ਬੰਦੇ ਦੇ ਨਾਲ ਜਿਹੜੇ ਚੰਗੇ ਮਾੜੇ ਕਰਮ ਕੀਤੇ ਹੁੰਦੇ ਨੇ, ਉਹੀ ਨਾਲ ਜਾਂਦੇ ਨੇ। ਬੰਦਾ ਪਰਮਾਤਮਾ ਦੇ ਹੁਕਮ ਵਿੱਚ ਬੱਝਾ ਹੋਇਆ ਹੈ, ਉਹਦੇ ਹੁਕਮ ਤੋਂ ਬਾਹਰ ਨਹੀਂ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਸਾਰਿਆਂ ਨੂੰ ਮਾਰਨ ਵਾਲਾ ਤੇ ਬਚਾਉਣ ਵਾਲਾ ਉਹ ਆਪ ਹੀ ਹੈ। ਇਸ ਲਈ ਭਾਈ ਤੂੰ ਸ਼ਾਂਤ ਰਹਿ, ਚੁੱਪ ਰਹਿ, ਅਸੀਂ ਤੇਰੇ ਕੋਲੋਂ ਕਿਸੇ ਨੂੰ ਨਹੀਂ ਮਰਵਾਣਾ। ਇਹਨਾਂ ਤੁਰਕਾਂ ਨੂੰ, ਪਾਪੀਆਂ ਨੂੰ ਮਾਰਨ ਵਾਲਾ ਕੋਈ ਹੋਰ ਹੀ ਹੈ। ਉਹ ਆਪ ਹੀ ਇਹਨਾਂ ਨੂੰ ਇਹਨਾਂ ਦੇ ਜ਼ੁਲਮਾਂ ਦੀ, ਪਾਪਾਂ ਦੀ ਸਜ਼ਾ ਦੇਗਾ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਉਹ ਭੂਤ, ਉਹ ਜਿਹੜਾ ਪ੍ਰੇਤ ਸੀ, ਉਹ ਸੋਚਣ ਲੱਗਾ ਵੀ ਮੇਰੇ ਘਰ ਗੁਰੂ ਸਾਹਿਬ ਜੀ ਆਏ ਨੇ, ਮੇਰੀ ਭੂਤਾਂ ਵਾਲੀ ਹਵੇਲੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਚਰਨ ਰੱਖੇ ਨੇ, ਇਹਨਾਂ ਦੀ ਕੋਈ ਨਾ ਕੋਈ ਸੇਵਾ ਤਾਂ ਮੈਂ ਕਰਨੀ ਕਰਨੀ ਹੈ। ਇਹਨਾਂ ਮਹਾਂਪੁਰਖਾਂ ਦੀ ਸੇਵਾ ਕਰਕੇ ਮੈਂ ਆਪਣਾ ਜੀਵਨ ਸਫਲਾ ਕਰ ਲਵਾਂ। ਸੋ ਉਹ ਜਿਹੜਾ ਪ੍ਰੇਤ ਸੀ, ਉਹ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਕੇ, ਮੱਥਾ ਟੇਕ ਕੇ ਅੰਤਰ ਧਿਆਨ ਹੋ ਗਿਆ, ਭਾਵ ਅਲੋਪ ਹੋ ਗਿਆ।
ਉਹ ਭੂਤ ਹੁਣ ਦਿੱਲੀ ਸ਼ਹਿਰ ਦੇ ਵਿੱਚ ਉਡਾਰੀ ਮਾਰ ਕੇ ਚਲਾ ਜਾਂਦਾ ਹੈ। ਦਿੱਲੀ ਸ਼ਹਿਰ ਦੇ ਬਾਜ਼ਾਰਾਂ ਵਿੱਚ ਉਹ ਪ੍ਰੇਤ ਫਿਰਦਾ ਹੈ ਤੇ ਸੋਚਦਾ ਹੈ ਵੀ ਮੈਂ ਗੁਰੂ ਪਾਤਸ਼ਾਹ ਜੀ ਵਾਸਤੇ ਕੀ ਲੈ ਕੇ ਜਾਵਾਂ, ਇਹੋ ਜਿਹੀ ਕਿਹੜੀ ਵਸਤੂ ਲੈ ਕੇ ਜਾਵਾਂ ਜਿਸ ਨੂੰ ਗੁਰੂ ਸਾਹਿਬ ਜੀ ਛਕ ਲੈਣ। ਚੀਜ਼ ਉਹ ਹੋਵੇ ਖਾਣ ਦੀ ਜਿਹੜੀ ਮੇਰੇ ਹੱਥ ਲੱਗਿਆਂ ਨਾਲ ਖਰਾਬ ਨਾ ਹੋਵੇ, ਕਿਉਂਕਿ ਸਾਧ ਸੰਗਤ ਜੀ ਜਿਹੜੇ ਮਹਾਤਮਾ ਹੁੰਦੇ ਨੇ ਉਹ ਕਿਸੇ ਦਾ ਬਣਾਇਆ ਹੋਇਆ ਨਹੀਂ ਛਕਦੇ। ਤੇ ਜੇ ਕੋਈ ਕੁਦਰਤੀ ਚੀਜ਼ ਹੋਵੇ, ਜਿਵੇਂ ਫਲ ਫਰੂਟ ਹੋਣ, ਡਰਾਈ ਫਰੂਟ ਹੋਣ, ਉਹ ਛਕ ਲੈਂਦੇ ਨੇ। ਭਾਵ ਸੁੱਕੀ ਰਸਦ ਛਕ ਲੈਂਦੇ ਨੇ, ਪਰ ਜਿਹੜੀ ਰਸਦ ਨੂੰ ਪਕਾਇਆ ਜਾਂਦਾ ਉਹ ਨਹੀਂ ਛਕਦੇ। ਉਹ ਪ੍ਰੇਤ ਸੋਚਦਾ ਹੈ ਵੀ ਗੁਰੂ ਸਾਹਿਬ ਇਹ ਨਾ ਕਹਿਣ ਕਿ ਇਸ ਵਸਤੂ ਤੇ ਤੇਰੇ ਹੱਥ ਲੱਗੇ ਨੇ, ਇਸ ਲਈ ਅਸੀਂ ਨਹੀਂ ਛਕਣਾ। ਸੋ ਪ੍ਰੇਤ ਵਿਚਾਰ ਕਰਦਾ ਕਰਦਾ ਦਿੱਲੀ ਦੇ ਬਾਜ਼ਾਰਾਂ ਵਿੱਚ ਉੱਡਦਾ ਜਾਂਦਾ ਹੈ। ਪ੍ਰੇਤ ਸੋਚਦਾ ਵੀ ਬਾਜ਼ਾਰਾਂ ਦੇ ਵਿੱਚ ਬਹੁਤ ਤਰੀਕੇ ਦੇ ਪਕਵਾਨ ਬਣੇ ਹੋਏ ਨੇ, ਬਹੁਤ ਮਠਾਈਆਂ ਬਣੀਆਂ ਹੋਈਆਂ ਨੇ, ਦਾਲਾਂ ਸਬਜ਼ੀਆਂ ਬਣੀਆਂ ਹੋਈਆਂ ਨੇ, ਚਾਵਲ ਪ੍ਰਸ਼ਾਦਾ ਤਿਆਰ ਹੈ, ਪਰ ਗੁਰੂ ਸਾਹਿਬ ਮੇਰੇ ਹੱਥ ਦਾ ਇਹ ਪ੍ਰਸ਼ਾਦਾ ਨਹੀਂ ਛਕਣਗੇ। ਜੇ ਛਕਦੇ ਹੁੰਦੇ ਤਾਂ ਇਹ ਮਠਾਈ ਲੈ ਜਾਣੀ ਸੀ। ਹਲਵਾਈਆਂ ਦੀ ਦੁਕਾਨਾਂ ਤੇ ਬਹੁਤ ਵਧੀਆ ਗੁਲਾਬ ਜਾਮੁਨ, ਰਸਗੁੱਲੇ, ਜਲੇਬੀਆਂ ਬਣੀਆਂ ਹੋਈਆਂ ਨੇ। ਜੇ ਗੁਰੂ ਸਾਹਿਬ ਇਹ ਛਕ ਲੈਂਦੇ ਤਾਂ ਮੈਂ ਇਹ ਲੈ ਕੇ ਛਕਾਣੇ ਸੀ। ਉਹ ਪ੍ਰੇਤ ਸੋਚੀ ਜਾਂਦਾ ਹੈ ਵੀ ਕੀ ਛਕਾਵਾਂ ਗੁਰੂ ਸਾਹਿਬ ਨੂੰ, ਮਠਾਈਆਂ ਗੁਰੂ ਸਾਹਿਬ ਨੇ ਨਹੀਂ ਛਕਣੀਆਂ, ਪ੍ਰਸ਼ਾਦਾ ਨਹੀਂ ਛਕਣਾ, ਇਹ ਦਾਲ ਸਬਜ਼ੀਆਂ ਨਹੀਂ ਛਕਣਗੇ। ਦਿੱਲੀ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਉਹ ਉੱਡਦਾ ਜਾ ਰਿਹਾ, ਨਹੀਂ ਉਹਨੂੰ ਸਮਝ ਲੱਗ ਰਿਹਾ। ਤੇ ਇੱਕ ਦੁਕਾਨ ਜਦੋਂ ਆਈ, ਉਸ ਦੁਕਾਨ ਦੇ ਕੋਲ ਉਹ ਰੁਕ ਗਿਆ। ਉਸ ਦੁਕਾਨ ਤੇ ਬਾਹਰ ਦੇ ਮੁਲਕਾਂ ਦਾ ਮੇਵਾ ਸੀਗਾ, ਭਾਵ ਡਰਾਈ ਫਰੂਟ, ਬਦਾਮ ਸਨ, ਕਾਜੂ ਸਨ, ਖੋਪੇ ਗਰੀਆਂ ਛੁਹਾਰੇ ਸਨ ਅਤੇ ਨੇਜ਼ੇ ਖੁਰਮਾਨੀਆਂ ਸਨ। ਇਸੇ ਤਰ੍ਹਾਂ ਉੱਥੇ ਬਹੁਤ ਤਰ੍ਹਾਂ ਦੇ ਡਰਾਈ ਫਰੂਟ ਭਰੇ ਹੋਏ ਸਨ ਅਤੇ ਉੱਥੇ ਬਹੁਤ ਵਧੀਆ ਸੇਬ, ਅਨਾਸਪਤੀ ਤੇ ਮਿੱਠੇ ਅੰਬ ਸਨ ਤੇ ਬਹੁਤ ਭਾਂਤ-ਭਾਂਤ ਦੇ ਫਲ ਫਰੂਟ, ਡਰਾਈ ਫਰੂਟ ਪਏ ਸਨ। ਉਸ ਪ੍ਰੇਤ ਨੇ ਜਦੋਂ ਇਹ ਦੁਕਾਨ ਤੇ ਇਹ ਸਮਾਨ ਪਿਆ ਹੋਇਆ ਦੇਖਿਆ ਤਾਂ ਉਹਨੇ ਵਿਚਾਰ ਕੀਤੀ ਵੀ ਮੈਂ ਨੌਵੇਂ ਪਾਤਸ਼ਾਹ ਜੀ ਵਾਸਤੇ ਇਹ ਫਲ ਫਰੂਟ, ਡਰਾਈ ਫਰੂਟ ਲੈ ਕੇ ਜਾਣਾ। ਇਹ ਚੀਜ਼ਾਂ ਕੁਦਰਤੀ ਨੇ, ਇਹ ਮੇਰੇ ਹੱਥ ਦੇ ਨਾਲ ਦੂਸ਼ਿਤ ਨਹੀਂ ਹੋਣਗੀਆਂ। ਭਾਵ ਗੁਰੂ ਸਾਹਿਬ ਇਹ ਨਹੀਂ ਕਹਿਣਗੇ ਵੀ ਇਹਨਾਂ ਚੀਜ਼ਾਂ ਨੂੰ ਤੇਰਾ ਹੱਥ ਲੱਗਿਆ ਹੋਇਆ, ਅਸੀਂ ਨਹੀਂ ਖਾ ਸਕਦੇ। ਇਹਨਾਂ ਨੂੰ ਜਲ ਨਾਲ ਧੋ ਕੇ ਛਕ ਲੈਣਗੇ। ਇਸ ਚੀਜ਼ਾਂ ਤੋਂ ਬਿਨਾਂ ਹੋਰ ਕੋਈ ਚੀਜ਼ ਸਮਝ ਨਹੀਂ ਆਉਂਦੀ ਜਿਹੜੀ ਮੈਂ ਗੁਰੂ ਸਾਹਿਬ ਜੀ ਵਾਸਤੇ ਲੈ ਜਾਵਾਂ।
ਢਾਬਿਆਂ ਤੇ ਰੋਟੀਆਂ ਬਣੀਆਂ ਹੋਈਆਂ ਨੇ, ਦਾਲਾਂ ਸਬਜ਼ੀਆਂ ਬਣੀਆਂ ਹੋਈਆਂ ਨੇ, ਜੇ ਮੈਂ ਉਹ ਲਿਜਾ ਕੇ ਦੇਵਾਂਗਾ ਤਾਂ ਗੁਰੂ ਸਾਹਿਬ ਜੀ ਨੇ ਛਕਣੀਆਂ ਨਹੀਂ, ਪਰ ਆਹ ਜਿਹੜਾ ਫਰੂਟ ਤੇ ਡਰਾਈ ਫਰੂਟ ਹੈ ਇਹ ਜ਼ਰੂਰ ਛਕ ਲੈਣਗੇ। ਸੋ ਉਹਨੇ ਲੋੜ ਮੁਤਾਬਕ ਬਾਜ਼ਾਰ ਦੇ ਵਿੱਚੋਂ ਫਲ ਫਰੂਟ, ਡਰਾਈ ਫਰੂਟ ਚੱਕ ਲਏ। ਸੋ ਜਦੋਂ ਆਪਣੀ ਭੂਤਾਂ ਵਾਲੀ ਹਵੇਲੀ ਦੇ ਵਿੱਚ ਉਹ ਵਾਪਿਸ ਜਾ ਰਿਹਾ ਸੀ, ਉਹਨੂੰ ਵਾਪਿਸ ਜਾਂਦਿਆਂ ਹੋਇਆਂ ਗੰਨੇ ਦਿਖ ਗਏ। ਅੱਜ ਕੱਲ੍ਹ ਦੇ ਜਿਹੜੇ ਗੰਨੇ ਨੇ ਉਹ ਤਾਂ ਬਹੁਤ ਸਖਤ ਹੁੰਦੇ ਨੇ, ਛਿੱਲਣ ਤੇ ਚੱਬਣ ਵਿੱਚ ਸਖਤ ਹੁੰਦੇ ਨੇ, ਜ਼ਿਆਦਾਤਰ ਗੁੜ ਬਣਾਉਣ ਵਾਸਤੇ ਵਰਤੋਂ ਵਿੱਚ ਆਉਂਦੇ ਨੇ। ਪਰ ਪਹਿਲੇ ਸਮਿਆਂ ਦੇ ਵਿੱਚ ਗੰਨੇ ਕੁਝ ਇਹੋ ਜਿਹੇ ਹੁੰਦੇ ਸੀ ਜਿਨ੍ਹਾਂ ਨੂੰ ਆਪਾਂ ਜੇ ਛਿੱਲੀਏ ਤਾਂ ਅੰਤ ਤੱਕ ਉਹਦਾ ਛਿੱਲੜ ਉਤਰ ਜਾਂਦਾ ਸੀ। ਸੋ ਉਹਨੇ ਉਹ ਬਹੁਤ ਚੰਗੇ ਗੰਨੇ ਵੀ ਚੱਕ ਲਏ ਆਪਣੇ ਨਾਲ। ਸੋ ਸਾਧ ਸੰਗਤ ਜੀ, ਇਹਨਾਂ ਭੂਤ ਪ੍ਰੇਤਾਂ ਦੇ ਕੋਲ ਬਹੁਤ ਸ਼ਕਤੀਆਂ ਹੁੰਦੀਆਂ ਨੇ। ਗੁਰੂ ਅਰਜਨ ਪਾਤਸ਼ਾਹ ਜੀ ਨੇ ਜਿਹੜੀ ਭੂਤਾਂ ਦੀ ਜਿਹੜੀ ਜਥੇਦਾਰੀ ਸੀ ਉਹ ਭਾਈ ਬਹਿਲੋ ਜੀ ਨੂੰ ਦੇ ਦਿੱਤੀ ਸੀ ਤੇ ਉਸ ਤੋਂ ਬਾਅਦ ਭਾਈ ਬਹਿਲੋ ਜੀ ਨੇ ਆਪਣੇ ਪੋਤਰੇ ਨੂੰ ਦੇ ਦਿੱਤੀ ਸੀ। ਉਹਨਾਂ ਦਾ ਪੋਤਰਾ ਭਾਈ ਭਗਤੂ ਜੀ ਨੇ ਭੂਤਾਂ ਦੇ ਕੋਲੋਂ ਲਾਹੌਰ ਤੋਂ ਇੱਟਾਂ ਮੰਗਵਾ ਕੇ ਆਪਣੇ ਪਿੰਡ ਦੇ ਵਿੱਚ ਖੂਹ ਬਣਵਾ ਦਿੱਤਾ ਸੀ। ਅੱਜ ਵੀ ਉਸ ਖੂਹ ਨੂੰ ਭੂਤਾਂ ਵਾਲਾ ਖੂਹ ਕਿਹਾ ਜਾਂਦਾ ਹੈ। ਸਾਧ ਸੰਗਤ ਜੀ, ਭਗਤਾ ਭਾਈ ਕਾ ਪਿੰਡ ਹੈ ਤੇ ਉੱਥੇ ਇੱਕ ਖੂਹ ਹੈ, ਉੱਥੇ ਦਸਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਵੀ ਸੁਸ਼ੋਭਿਤ ਹੈ। ਤੇ ਉਹ ਖੂਹ ਨੂੰ ਰਾਤੋਂ ਰਾਤ ਹੀ ਭੂਤ ਪ੍ਰੇਤਾਂ ਨੇ ਲਾਹੌਰ ਤੋਂ ਇੱਟਾਂ ਲਿਆ ਕੇ ਸਾਰਾ ਖੂਹ ਬਣਾ ਵੀ ਦਿੱਤਾ। ਸੋ ਦੋ ਢਾਈ ਸੌ ਮੀਲ ਇੱਟਾਂ ਢੋ ਕੇ ਖੂਹ ਬਣਾ ਦਿੱਤਾ। ਇਹਨਾਂ ਭੂਤ ਪ੍ਰੇਤਾਂ ਦੇ ਕੋਲ ਤਾਂ ਬਹੁਤ ਸ਼ਕਤੀਆਂ ਹੁੰਦੀਆਂ ਨੇ, ਤਾਕਤਾਂ ਹੁੰਦੀਆਂ ਨੇ। ਸੋ ਇਹ ਉਸ ਪ੍ਰੇਤ ਨੂੰ ਫਲ ਫਰੂਟ ਲਿਆਉਣਾ, ਉਹ ਗੰਨੇ ਲਿਆਉਣੇ ਕਿਹੜੇ ਔਖੇ ਸੀ। ਉਹ ਸਾਰਾ ਸਮਾਨ ਚੁੱਕ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਉਸ ਹਵੇਲੀ ਦੇ ਵਿੱਚ ਆ ਗਿਆ। ਉਹ ਸਾਰਾ ਸਮਾਨ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਰੱਖ ਕੇ ਹੱਥ ਜੋੜ ਕੇ ਗੁਰੂ ਮਹਾਰਾਜ ਨੂੰ ਬੇਨਤੀ ਕਰਦਾ ਹੈ, ਮਹਾਰਾਜ ਕਿਰਪਾ ਕਰਕੇ ਇਹ ਸਾਰਾ ਸਾਜੋ ਸਮਾਨ ਅੰਗੀਕਾਰ ਕਰੋ। ਮਹਾਰਾਜ, ਜੇ ਤੁਸੀਂ ਇਸ ਮੇਵੇ ਨੂੰ, ਫਲ ਫਰੂਟ ਨੂੰ ਛਕੋਗੇ ਤਾਂ ਮੇਰੀ ਸੇਵਾ ਸਫਲੀ ਹੋ ਜਾਏਗੀ। ਮੈਂ ਆਪਣੇ ਧੰਨ ਭਾਗ ਸਮਝਾਂਗਾ, ਮੈਂ ਸਮਝਾਂਗਾ ਵੀ ਮੇਰੇ ਘਰ ਵਿੱਚ ਗੁਰੂ ਸਾਹਿਬ ਆਏ ਨੇ ਤੇ ਮੇਰੇ ਘਰੋਂ ਬਿਨਾਂ ਛਕੇ ਨਹੀਂ ਗਏ, ਕੁਝ ਛਕ ਕੇ ਗਏ ਨੇ। ਇਹ ਤਾਂ ਸਾਧ ਸੰਗਤ ਜੀ ਵੇਖੋ, ਭੂਤ ਪ੍ਰੇਤਾਂ ਨੂੰ ਵੀ ਪਤਾ ਹੈ ਘਰ ਆਏ ਨੂੰ ਕੁਝ ਛਕਾਣਾ ਹੈ, ਪਰ ਅੱਜ ਦੇ ਲੋਕਾਂ ਨੂੰ ਕੀ ਆਖੀਏ ਜਿਹੜੇ ਕਿਸੇ ਦੇ ਘਰ ਆਏ ਤੇ ਨੱਕ ਚੜ੍ਹਾ ਲੈਂਦੇ ਨੇ। ਜਿਸ ਗੱਲ ਦੀ ਸਾਧ ਸੰਗਤ ਜੀ ਬੰਦੇ ਨੂੰ ਸਮਝ ਹੋਣੀ ਚਾਹੀਦੀ ਹੈ, ਉਸ ਗੱਲ ਦੀ ਸਮਝ ਭੂਤ ਪ੍ਰੇਤਾਂ ਨੂੰ ਹੈ ਤੇ ਬੰਦੇ ਨੂੰ ਉਸ ਗੱਲ ਦੀ ਕੋਈ ਸਮਝ ਨਹੀਂ। ਸੋ ਉਹ ਪ੍ਰੇਤ ਗੁਰੂ ਸਾਹਿਬ ਜੀ ਨੂੰ ਕਹਿੰਦਾ, ਮਹਾਰਾਜ ਮੇਰੇ ਭਾਗ ਜਾਗ ਗਏ ਵੀ ਤੁਸੀਂ ਇਸ ਭੂਤਾਂ ਵਾਲੀ ਹਵੇਲੀ ਦੇ ਵਿੱਚ ਆਏ ਹੋ, ਕਿਰਪਾ ਕਰੋ, ਅੰਗੀਕਾਰ ਕਰੋ, ਇਹ ਫਲਾਂ ਨੂੰ, ਇਹ ਮੇਵੇ ਨੂੰ ਛਕੋ।
ਮਹਾਰਾਜ, ਮੇਰੀ ਦੋਹਰੀ ਜ਼ਿੰਮੇਵਾਰੀ ਹੈ। ਇੱਕ ਤਾਂ ਤੁਸੀਂ ਖੁਦ ਖੁਦਾ ਪਰਮੇਸ਼ਰ ਹੋ ਤੇ ਦੂਸਰਾ ਤੁਸੀਂ ਅਤਿਥੀ ਬਣ ਕੇ ਮੇਰੇ ਘਰ ਆਏ ਹੋ, ਇਸ ਲਈ ਮੇਰੀ ਦੋਹਰੀ ਜ਼ਿੰਮੇਵਾਰੀ ਹੈ। ਸੋ ਇੱਕ ਗੁਰੂ ਦੀ ਸੇਵਾ ਕਰਨੀ ਤੇ ਇੱਕ ਪ੍ਰਾਹੁਣੇ ਦੀ ਸੇਵਾ ਕਰਨੀ, ਇਹ ਮੇਰੀ ਦੋ ਜ਼ਿੰਮੇਵਾਰੀਆਂ ਬਣ ਗਈਆਂ ਨੇ। ਸਾਧ ਸੰਗਤ ਜੀ, ਇਤਿਹਾਸ ਦੇ ਵਿੱਚ ਜਦੋਂ ਇਤਿਹਾਸ ਨੂੰ ਫਰੋਲੀਏ ਤਾਂ ਪੁਰਾਤਨ ਰਿਸ਼ੀਆਂ, ਮੁਨੀਆਂ, ਸਾਧੂਆਂ ਨੇ ਇਹ ਲਿਖਿਆ ਹੈ ਵੀ ਕੋਈ ਥਾਂ ਤੇ ਜੇ ਕੋਈ ਇਨਸਾਨ ਬੈਠਾ ਹੋਇਆ, ਪਹਿਲਾਂ ਬੈਠਾ ਹੋਇਆ ਤੇ ਅੱਗਿਓਂ ਕੋਈ ਹੋਰ ਆ ਜੇ, ਤਾਂ ਪਹਿਲੇ ਬੈਠੇ ਹੋਏ ਇਨਸਾਨ ਦੀ ਡਿਊਟੀ ਹੈ, ਫਰਜ਼ ਹੈ ਉਹਦਾ ਕਿ ਨਵੇਂ ਆਏ ਹੋਏ ਇਨਸਾਨ ਨੂੰ ਕੁਝ ਜਲ ਪਾਣੀ ਛਕਾਉਣਾ, ਪ੍ਰਸ਼ਾਦਾ ਭੋਜਨ ਛਕਾਉਣਾ। ਸੋ ਮਹਾਰਾਜ, ਇਸ ਥਾਂ ਤੇ ਮੈਂ ਬਹੁਤ ਪਹਿਲੇ ਦਾ ਰਹਿੰਦਾ ਆ ਰਿਹਾ ਤੇ ਅੱਜ ਤੁਸੀਂ ਇੱਥੇ ਆਏ ਹੋ ਤਾਂ ਮੇਰਾ ਇਹ ਫਰਜ਼ ਹੈ ਵੀ ਮੈਂ ਤੁਹਾਨੂੰ ਕੁਝ ਛਕਾਵਾਂ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਸ ਪ੍ਰੇਤ ਦੀ ਸਾਰੀ ਬੇਨਤੀ ਸੁਣੀ ਤੇ ਕਿਰਪਾ ਦ੍ਰਿਸ਼ਟੀ ਦੇ ਨਾਲ ਉਸ ਪ੍ਰੇਤ ਵੱਲ ਤੱਕਿਆ। ਉਹਦੀਆਂ ਅਰਦਾਸਾਂ, ਉਹਦੀ ਮਨ ਦੀ ਸ਼ਰਧਾ, ਨਿਮਰਤਾ, ਪਿਆਰ ਵੇਖ ਕੇ ਗੁਰੂ ਸਾਹਿਬ ਜੀ ਨੇ ਉਹਦੇ ਗੰਨੇ ਅੰਗੀਕਾਰ ਕਰ ਲਏ ਤੇ ਕੁਝ ਮੇਵਾ ਵੀ ਅੰਗੀਕਾਰ ਕਰ ਲਿਆ, ਭਾਵ ਕੁਝ ਬਦਾਮ, ਕੁਝ ਕਾਜੂ ਉਹ ਅੰਗੀਕਾਰ ਕਰ ਲਏ। ਜਿੰਨਾ ਕੁ ਜੀ ਕੀਤਾ ਗੁਰੂ ਪਾਤਸ਼ਾਹ ਜੀ ਨੇ ਉਨਾ ਛਕ ਲਿਆ। ਇਹ ਤਾਂ ਸਾਧ ਸੰਗਤ ਜੀ ਮਹਾਰਾਜ ਕੁਝ ਛਕਣ ਦੇ ਭੁੱਖੇ ਥੋੜ੍ਹੇ ਨਾ ਸਨ। ਇਹ ਤਾਂ ਜਦੋਂ ਕੋਈ ਸ਼ਰਧਾਲੂ ਗੁਰੂ ਸਾਹਿਬ ਜੀ ਨੂੰ ਬਹੁਤ ਪ੍ਰੇਮ ਦੇ ਨਾਲ ਨਿਮਰਤਾ ਸਹਿਤ ਹੋ ਕੇ ਕੋਈ ਭੇਟਾ ਕਰੇ ਕੋਈ ਚੀਜ਼, ਤਾਂ ਗੁਰੂ ਸਾਹਿਬ ਅੰਗੀਕਾਰ ਕਰ ਲੈਂਦੇ ਨੇ। ਸਾਧ ਸੰਗਤ ਜੀ, ਇਹ ਮਤਾ ਜਾਣਿਓ ਕਿ ਗੁਰੂ ਸਾਹਿਬ ਕੋਈ ਚੀਜ਼ ਦੇ ਭੁੱਖੇ ਨੇ। ਇਹ ਤਾਂ ਗੁਰੂ ਸਾਹਿਬ ਕਿਸੇ ਦੀ ਵਾਸ਼ਨਾ 'ਚ ਹੀ ਭੋਗ ਲਾ ਦਿੰਦੇ ਨੇ। ਕੋਈ ਬੰਦਾ, ਕੋਈ ਸਿੱਖ ਸੋਚਦਾ ਹੋਵੇ, ਬਹੁਤ ਪ੍ਰੇਮ ਦੇ ਨਾਲ ਨਿਮਰਤਾ ਸਹਿਤ ਮਨ ਦੇ ਵਿੱਚ ਵਿਚਾਰ ਕਰਦਾ ਹੋਵੇ ਵੀ ਗੁਰੂ ਸਾਹਿਬ ਨੂੰ ਮੈਂ ਇਹ ਚੀਜ਼ ਭੇਟਾ ਕਰਨੀ ਹੈ, ਤਾਂ ਗੁਰੂ ਪਾਤਸ਼ਾਹ ਤਾਂ ਉੱਥੇ ਹੀ ਅੰਗੀਕਾਰ ਕਰ ਲੈਂਦੇ ਨੇ। ਕਿਉਂਕਿ ਗੁਰੂ ਪਾਤਸ਼ਾਹ ਕਿਸੇ ਪਦਾਰਥ ਦੇ ਭੁੱਖੇ ਨਹੀਂ, ਕਿਸੇ ਚੀਜ਼ ਦੇ ਭੁੱਖੇ ਨਹੀਂ ਹੈ, ਸਗੋਂ ਉਹ ਤਾਂ ਪ੍ਰੇਮ ਦੇ ਭੁੱਖੇ ਨੇ। ਸੋ ਉਹ ਪ੍ਰੇਤ ਜੋ ਵੀ ਪ੍ਰੇਮ ਦੇ ਨਾਲ ਗੁਰੂ ਸਾਹਿਬ ਜੀ ਵਾਸਤੇ ਲਿਆਇਆ ਸੀ, ਉਹ ਗੁਰੂ ਪਾਤਸ਼ਾਹ ਜੀ ਨੇ ਸਭ ਅੰਗੀਕਾਰ ਕਰ ਲਿਆ। ਗੁਰੂ ਮਹਾਰਾਜ ਉਸ ਪ੍ਰੇਤ ਦੇ ਲਿਆਏ ਹੋਏ ਗੰਨੇ ਨੂੰ ਚੂਪਦੇ ਨੇ ਤੇ ਕੁਝ ਛਿੱਲੜ ਮਹਾਰਾਜ ਉਸ ਹਵੇਲੀ ਦੇ ਵਿੱਚ ਹੀ ਸੁੱਟੀ ਜਾਂਦੇ ਨੇ ਤੇ ਕੁਝ ਛਿੱਲੜ ਹਵੇਲੀ ਤੋਂ ਬਾਹਰ ਸੁੱਟਦੇ ਨੇ, ਜਿੱਥੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਬੈਠੇ ਨੇ, ਗੁਰੂ ਸਾਹਿਬ ਜੀ ਦੇ ਸਿੱਖ ਬੈਠੇ ਨੇ। ਉਹ ਪ੍ਰੇਤ ਗੁਰੂ ਸਾਹਿਬ ਜੀ ਦੇ ਸਾਹਮਣੇ ਬੈਠਾ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰੀ ਜਾਂਦਾ ਹੈ ਤੇ ਮਨ ਵਿੱਚ ਸੋਚੀ ਜਾਂਦਾ ਹੈ, ਧੰਨ ਭਾਗ ਨੇ ਮੇਰੇ ਜੋ ਗੁਰੂ ਸਾਹਿਬ ਇਸ ਭੂਤਾਂ ਵਾਲੀ ਹਵੇਲੀ ਵਿੱਚ ਆਏ ਨੇ। ਹੁਣ ਸਾਧ ਸੰਗਤ ਜੀ, ਇਹ ਗੱਲ ਸੁਣਨੀ ਬਹੁਤ ਧਿਆਨ ਨਾਲ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਵੀ ਜਦੋਂ ਤੈਨੂੰ ਇਹ ਪ੍ਰੇਤ ਦੀ ਜੂਨੀ ਮਿਲੀ ਤਾਂ ਤੂੰ ਇਹੋ ਜਿਹਾ ਕਿਹੜਾ ਭੈੜਾ ਕਰਮ ਕੀਤਾ, ਮਾੜਾ ਕਰਮ ਕੀਤਾ ਵੀ ਜਿਹੜੀ ਤੈਨੂੰ ਇਹ ਪ੍ਰੇਤ ਜੂਨੀ ਮਿਲ ਗਈ। ਮਹਾਰਾਜ ਕਹਿੰਦੇ ਪਾਣੀ ਤੂੰ ਪੀ ਨਹੀਂ ਸਕਦਾ, ਅੰਦਰੋਂ ਸੁੱਕਾ ਪਿਆ। ਤੇ ਨਾਲੇ ਕਹਿੰਦੇ ਨੇ ਵੀ ਜਿੰਨਾ ਸੂਈ ਦਾ ਨੱਕਾ ਹੁੰਦਾ ਹੈ, ਮੂੰਹ ਹੁੰਦਾ ਹੈ, ਓਨਾ ਇਹਨਾਂ ਪ੍ਰੇਤਾਂ ਦਾ ਮੂੰਹ ਹੁੰਦਾ ਹੈ। ਇਹਨਾਂ ਨੂੰ ਭੁੱਖ ਬਹੁਤ ਲੱਗਦੀ ਹੈ, ਪਰ ਖਾਣ ਵਾਸਤੇ ਬਹੁਤ ਥੋੜ੍ਹਾ ਮਿਲਦਾ ਹੈ। ਸਾਧ ਸੰਗਤ ਜੀ, ਪ੍ਰੇਤਾਂ ਦੀ ਵੀ ਬਹੁਤ ਕਿਸਮ ਦੀ ਜੂਨਾਂ ਨੇ, ਇੱਕ ਤਰੀਕੇ ਦੇ ਪ੍ਰੇਤ ਨਹੀਂ ਨੇ। ਉਹ ਪ੍ਰੇਤ ਕਹਿੰਦਾ, ਮਹਾਰਾਜ ਮੈਂ ਦੱਸਦਾ, ਮੈਂ ਇੱਕ ਕੁਕਰਮ ਕੀਤਾ, ਇੱਕ ਪਾਪ ਕੀਤਾ, ਜਿਸ ਕਰਕੇ ਮੈਨੂੰ ਇਹ ਪ੍ਰੇਤ ਜੂਨੀ ਮਿਲੀ। ਮਹਾਰਾਜ ਆਹ ਜਿਹੜੀ ਹਵੇਲੀ ਹੈ, ਇਸ ਹਵੇਲੀ ਕਰਕੇ ਮੇਰੀ ਚਾਚੇ ਤਾਇਆਂ ਨਾਲ ਲੜਾਈ ਸੀ, ਝਗੜਾ ਸੀ। ਉਹ ਕਹਿੰਦੇ ਸੀ ਸਾਡਾ ਘਰ ਹੈ, ਪਰ ਮੈਂ ਕਹਿੰਦਾ ਸੀ ਮੇਰਾ ਘਰ ਹੈ। ਮੇਰੇ ਸ਼ਰੀਕ ਮੇਰੀ ਸਾਰੀ ਪ੍ਰਾਪਰਟੀ ਕੱਟਦੇ ਸੀ, ਉਹ ਮੇਰੀ ਪ੍ਰਾਪਰਟੀ ਤੇ ਵੀ ਕਬਜ਼ਾ ਕਰਨਾ ਚਾਹੁੰਦੇ ਸੀ। ਸੋ ਉਦੋਂ ਮਹਾਰਾਜ ਮੈਂ ਕਚਹਿਰੀ ਵਿੱਚ ਕੇਸ ਲੜਿਆ ਤੇ ਕਚਹਿਰੀ ਵਿੱਚ ਮੈਂ ਝੂਠੀ ਸਹੁੰ ਪਾਈ। ਸੋ ਸਾਧ ਸੰਗਤ ਜੀ, ਜਿੱਥੇ ਝੂਠੀ ਸਹੁੰ ਆ ਜੇ ਨਾ, ਉੱਥੇ ਪ੍ਰੇਤ ਜੂਨੀ ਮਿਲਦੀ ਹੈ ਤੇ ਉੱਥੇ ਪ੍ਰੇਤਾਂ ਦਾ ਵਾਸਾ ਹੁੰਦਾ ਹੈ। ਸਾਧ ਸੰਗਤ ਜੀ, ਗੋਇੰਦਵਾਲ ਸਾਹਿਬ ਵੀ ਆਹੀ ਰੌਲਾ ਸੀ। ਉੱਥੇ ਖੱਤਰੀ ਗਾਉਂਦਾ ਸੀ ਜਿਹੜਾ, ਉਹਨੇ ਵੀ ਝੂਠੀ ਸਹੁੰ ਪਾਈ ਸੀ ਤੇ ਉਹਦੇ ਕਰਕੇ ਉੱਥੇ ਪ੍ਰੇਤ ਵਸ ਗਏ ਸੀ ਆ ਕੇ। ਤਾਂ ਉਹ ਜਿਹੜਾ ਬੰਦਾ ਗੁਰੂ ਅੰਗਦ ਪਾਤਸ਼ਾਹ ਜੀ ਕੋਲ ਗਿਆ ਤੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਆਪਣੇ ਸੇਵਕ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਉੱਥੇ ਭੇਜ ਦਿੱਤਾ ਤੇ ਕਿਹਾ, ਜਾਓ ਇਹਦੀ ਨਗਰੀ ਵਿੱਚੋਂ ਭੂਤ ਪ੍ਰੇਤਾਂ ਨੂੰ ਭਜਾਓ ਜਾ ਕੇ। ਤਾਂ ਜਾ ਕੇ ਉਹ ਨਗਰ ਵਸਿਆ ਗੋਇੰਦਵਾਲ ਸਾਹਿਬ। ਸੋ ਸਾਧ ਸੰਗਤ ਜੀ, ਸਭ ਤੋਂ ਵਧੀਆ ਤਾਂ ਇਹੀ ਹੈ ਵੀ ਸਹੁੰ ਪਾਉਣੀ ਨਹੀਂ ਚਾਹੀਦੀ, ਤੇ ਜੇ ਝੂਠੀ ਸਹੁੰ ਕਿਤੇ ਪਾ ਦਿੱਤੀ ਫਿਰ ਪ੍ਰੇਤ ਜੂਨੀ ਮਿਲਦੀ ਹੈ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤੀ ਵਾਰ ਝੂਠੀ ਸਹੁੰ ਪਾ ਦਿੰਦੇ ਹਾਂ, ਤਾਂ ਉਹਦੇ ਕਰਕੇ ਪ੍ਰੇਤ ਜੂਨੀ ਮਿਲਦੀ ਹੈ। ਸੋ ਉਹ ਪ੍ਰੇਤ ਕਹਿੰਦਾ, ਮਹਾਰਾਜ ਮੈਂ ਇਹ ਝੂਠੀ ਸਹੁੰ ਪਾਣ ਕਰਕੇ ਮੈਨੂੰ ਇਹ ਪ੍ਰੇਤ ਜੂਨੀ ਮਿਲ ਗਈ। ਮਹਾਰਾਜ ਝੂਠੀ ਸਹੁੰ ਪਾ ਕੇ ਮੈਂ ਕੇਸ ਤਾਂ ਜਿੱਤ ਗਿਆ ਤੇ ਸਾਰਾ ਝਗੜਾ ਵੀ ਖਤਮ ਹੋ ਗਿਆ। ਉਹ ਜਿਹੜਾ ਵੀ ਮੁਕੱਦਮਾ ਸੀ ਉਹ ਮੈਂ ਸਾਰਾ ਹੀ ਜਿੱਤ ਲਿਆ। ਪਰ ਮੈਂ ਇਹ ਨਹੀਂ ਵਿਚਾਰ ਕੀਤੀ ਵੀ ਜਿਹੜੀ ਇਹ ਝੂਠੀ ਸਹੁੰ ਮੈਂ ਪਾ ਰਿਹਾ ਵੀ ਇਹਦਾ ਮੈਨੂੰ ਪਾਪ ਲੱਗੇਗਾ। ਮਹਾਰਾਜ ਕੀ ਦੱਸਾਂ, ਇਸ ਜੂਨੀ ਦੇ ਵਿੱਚ ਬਹੁਤ ਦੁੱਖ ਨੇ, ਬਹੁਤ ਤਕਲੀਫਾਂ ਨੇ, ਉਹ ਤਕਲੀਫਾਂ ਮੈਨੂੰ ਹੀ ਪਤਾ ਹੈ। ਮਹਾਰਾਜ ਕਿਰਪਾ ਕਰੋ, ਮੇਰਾ ਉਧਾਰ ਕਰ ਦਿਓ। ਉਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਬੋਲੇ ਵੀ ਤੂੰ ਸਾਡੀ ਦਿਲੋਂ ਸੇਵਾ ਕੀਤੀ ਹੈ, ਪਿਆਰ ਨਾਲ ਸੇਵਾ ਕੀਤੀ ਹੈ, ਤਾਂ ਇਸ ਸੇਵਾ ਦਾ ਫਲ ਲੈ ਲੈ। ਆ ਜਿਹੜੇ ਗੰਨੇ ਚੂਪ ਕੇ ਇਹਦਾ ਛਿੱਲੜ ਸਿੱਟਿਆ, ਇਹਨੂੰ ਛਕ ਲੈ। ਗੁਰੂ ਮਹਾਰਾਜ ਜੀ ਨੇ ਆਪਣਾ ਸੀਤ ਪ੍ਰਸ਼ਾਦ ਉਸ ਪ੍ਰੇਤ ਨੂੰ ਦੇ ਦਿੱਤਾ ਪ੍ਰੇਤ ਨੇ ਗੁਰੂ ਸਾਹਿਬ ਜੀ ਦਾ ਬਚਨ ਸੁਣ ਕੇ ਗੁਰੂ ਮਹਾਰਾਜ ਜੀ ਦਾ ਸੀਤ ਪ੍ਰਸ਼ਾਦ ਛਕ ਲਿਆ। ਜਦੋਂ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਛਪਾਕ ਆਪਣੇ ਮੂੰਹ ਦੇ ਵਿੱਚ ਪਾਏ ਤਾਂ ਉਹਨੂੰ ਨਾਨਾ ਪ੍ਰਕਾਰ ਦਾ ਰਸ ਆ ਗਿਆ। ਉਸੇ ਵੇਲੇ ਉਹਦੇ ਸਾਰੇ ਦੁੱਖ, ਕਲੇਸ਼, ਪਾਪ ਮਿਟ ਗਏ ਤੇ ਕਪਾਟ ਖੁੱਲ੍ਹ ਗਏ ਤੇ ਪੂਰੇ ਸਤਿਗੁਰਾਂ ਦੀ ਕਿਰਪਾ ਹੋ ਗਈ। ਉਸੇ ਵੇਲੇ ਉਸ ਪ੍ਰੇਤ ਨੂੰ ਪਰਮ ਗਤੀ ਦੀ ਪ੍ਰਾਪਤੀ ਹੋ ਗਈ। ਸੋ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਸ ਭੂਤਾਂ ਵਾਲੀ ਹਵੇਲੀ ਦੇ ਵਿੱਚ ਪਾਉਣ ਦੀ ਇਹਨਾਂ ਦੀ ਸਾਜ਼ਿਸ਼ ਇਹ ਸੀ, ਇਹਨਾਂ ਨੇ ਸੋਚਿਆ ਇਹ ਸੀ ਕਿ ਗੁਰੂ ਮਹਾਰਾਜ ਇੱਥੇ ਆਪੇ ਮਰ ਜਾਣਗੇ ਜਾਂ ਨਹੀਂ ਤਾਂ ਡਰ ਜਾਣਗੇ, ਕਿਉਂਕਿ ਇਸ ਹਵੇਲੀ ਦੇ ਵਿੱਚ ਜਿਹੜਾ ਵੀ ਜਾਂਦਾ ਸੀ ਉਸ ਨੂੰ ਇਹ ਪ੍ਰੇਤ ਮਾਰ ਦਿੰਦਾ ਸੀ, ਤੇ ਜੇ ਇਹ ਨਹੀਂ ਮਰੇ ਤਾਂ ਡਰ ਹੀ ਜਾਣਗੇ ਤੇ ਸਾਡੀ ਈਨ ਕਬੂਲ ਕਰ ਲੈਣਗੇ। ਪਰ ਸਾਧ ਸੰਗਤ ਜੀ, ਉਹ ਕਾਜ਼ੀ ਮੁਲਾਨੇ ਇਹ ਔਰੰਗਜ਼ੇਬ ਬਾਦਸ਼ਾਹ ਭੁੱਲੇ ਭਟਕੇ ਮੂਰਖ ਸਨ। ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਪਰਮਾਤਮਾ ਸਰੂਪ ਖੁਦ ਖੁਦਾ ਪਰਮੇਸ਼ਰ ਸਨ। ਉਹਨਾਂ ਦੇ ਹੀ ਹੁਕਮ ਦੇ ਵਿੱਚ ਸਾਰਾ ਸੰਸਾਰ ਚੱਲਦਾ ਹੈ। ਉਹਨਾਂ ਦੇ ਹੁਕਮ ਦੇ ਵਿੱਚ ਹੀ ਇਹ ਭੂਤ, ਪ੍ਰੇਤ, ਜਿੰਨ, ਬੈਤਾਲ ਸਭ ਚੱਲਦੇ ਨੇ। ਸੋ ਜਿਨ੍ਹਾਂ ਦੇ ਅੱਗੇ ਸਾਰਾ ਸੰਸਾਰ ਝੁਕਦਾ ਹੈ, ਉਹ ਗੁਰੂ ਪਾਤਸ਼ਾਹ ਜੀ ਨੂੰ ਕੌਣ ਨੁਕਸਾਨ ਪਹੁੰਚਾ ਸਕਦਾ ਹੈ? ਸੋ ਗੁਰੂ ਮਹਾਰਾਜ ਜੀ ਨੇ ਉਸ ਭੂਤਾਂ ਵਾਲੀ ਹਵੇਲੀ ਦੇ ਵਿੱਚ ਜਿਹੜਾ ਪ੍ਰੇਤ ਰਹਿੰਦਾ ਸੀ, ਉਹਦਾ ਉਧਾਰ ਕਰ ਦਿੱਤਾ ਤੇ ਉਹਨੂੰ ਪਰਮ ਗਤੀ ਦੇ ਦਿੱਤੀ।